ਅ, ਜੈ ਹਿੰਦ ਜੀ ਸਾਰਿਆਂ ਨੂੰ। ਅੱਜ ਮਾਨਯੋਗ ਐਸਐਸਪੀ ਸਾਹਿਬ ਅ, ਸ਼੍ਰੀ ਦੀਪਕ ਪਾਰਕ ਆਈਪੀਐਸ, ਐਸਐਸਪੀ ਸਾਹਿਬ ਬਠਿੰਡਾ ਜੀ ਦੇ ਹੁਕਮ ਤੇ ਅ, ਅਸੀਂ, ਮੈਂ ਪ੍ਰਵੇਸ਼ ਚੋਪੜਾ ਡੀਐਸਪੀ, ਮੇਰੇ ਨਾਲ inspector Parvinder Singh incharge traffic, traffic ਦੇ ਜਵਾਨ ਔਰ ਪੀਸੀਆਰ ਦੇ ਜਵਾਨਾਂ ਨੇ ਮਿਲ ਕੇ ਪੁਲਿਸ ਲਾਈਨ ਦੇ ਵਿੱਚ ਅ, ਦਰਖਤ ਲਗਾਏ ਨੇ। ਤੇ ਮੈਂ ਸਮਝਦਾ ਕਿ ਇਸ ਵੇਲੇ ਸਭ ਤੋਂ ਸੁਪਰੀਮ ਤੋਂ ਸਭ ਤੋਂ ਉੱਚਾ ਕੰਮ ਇਸ ਧਰਤੀ ਨੂੰ ਗਰਮੀ ਤੋਂ ਰਾਹਤ ਦੇਣੀ ਹੈ, ਤੇ ਇਹ ਇਸ ਇੱਕੋ ਤਰੀਕੇ ਨਾਲ ਹੋ ਸਕਦੀ ਹੈ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ, ਵੱਧ ਤੋਂ ਵੱਧ ਪਲਾਂਟਸ ਅਸੀਂ ਲਗਾਈਏ ਇਸ ਧਰਤੀ ਉੱਤੇ, ਤਾਂ ਕਿ ਜਿਹੜਾ ਟੈਂਪਰੇਚਰ ਹੈ ਬਹੁਤ ਜ਼ਿਆਦਾ ਜਿਹੜਾ ਹਾਈ ਜਾ ਰਿਹਾ, ਉਹ ਟੈਂਪਰੇਚਰ ਕੁਝ ਅਗਲੇ ਸਾਲਾਂ 'ਚ ਡਾਊਨ ਹੋਵੇ ਤੇ ਸਾਰਿਆਂ ਨੂੰ ਗਰਮੀ ਤੋਂ ਰਾਹਤ ਮਿਲੇ। ਮੈਂ ਆਪ ਜੀ ਦੇ ਮਾਧਿਅਮ ਤੋਂ ਸਾਰਿਆਂ ਨੂੰ ਅਪੀਲ ਕਰਦਾ ਕਿ ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਘੱਟੋ ਘੱਟ ਵੀ ਪੰਜਾਹ ਰੁੱਖ ਜ਼ਰੂਰ ਲਗਾਵੇ ਤੇ ਉਹਨਾਂ ਰੁੱਖਾਂ ਦੀ ਪਾਲਣਾ ਕਰੇ, ਜਿ- ਜਿਵੇਂ ਹਰ ਸਾਲ ਜਾਂ ਹਰ ਦੋ ਸਾਲ ਬਾਅਦ ਰੁੱਖ ਇੱਕ ਦੋ ਇੱਕ ਦੋ ਜ਼ਰੂਰ ਲਗਾਉਣ। ਤੇ ਸਿਰਫ ਲਗਾਉਣਾ ਹੀ ਨਹੀਂ, ਉਹਨਾਂ ਰੁੱਖਾਂ ਦੀ ਪਾਲਣਾ ਵੀ ਕਰਨੀ ਹੈ, ਉਹਨਾਂ ਨੂੰ ਅੱਛੇ ਤਰੀਕੇ ਨਾਲ ਬੱਚਿਆਂ ਵਾਂਗਣ ਉਹਨਾਂ ਦੀ ਪਾਲਣਾ ਕਰਨੀ ਹੈ। ਇਹ ਜਿਹੜਾ ਕੰਮ ਹੈ, ਇਹ ਅਸੀਂ ਆਪਣੇ ਵਾਸਤੇ ਅੱਜ ਨਹੀਂ ਕਰ ਰਹੇ, ਅਸੀਂ ਆਉਣ ਵਾਲੀ ਪੀੜ੍ਹੀਆਂ ਵਾਸਤੇ ਕਰ ਰਹੇ ਹਾਂ, ਤਾਂ ਕਿ ਉਹਨੂੰ ਅੱਛੇ ਅੱਛਾ ਵਾਤਾਵਰਨ ਦੇ ਸਕੀਏ। ਮੈਂ ਇਸੇ ਆਸ ਨਾਲ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਤੁਸੀਂ ਸਾਰੇ ਦਰਖਤ ਲਗਾਓ, ਰੁੱਖ ਲਗਾਓ, ਪਲਾਂਟਸ ਲਗਾਓ ਤੇ ਇਸ ਧਰਤੀ ਨੂੰ ਗਰਮ ਵਾਤਾਵਰਨ ਤੋਂ ਬਚਾਓ। ਧੰਨਵਾਦ, ਜੈ ਹਿੰਦ।